ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸਿੰਘ ਜੀ ਹੁਣ ਅਸੀਂ ਮੇਲ ਸਕਿਲ ਤੇ ਦਿਖਾਂਗੇ ਸ਼ਬਦ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਸੋ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ ਭਾਈ ਸਰਬਜੀਤ ਸਿੰਘ ਜੀ ਹਜੂਰੀ ਰਾਗੀ ਦਰਬਾਰ ਸਾਹਿਬ ਤਾਲ ਕੇਰਵਾ 8 ਮਾਤਰਾ ਇਹ ਉਹ ਕੋਰ ਕਰਕੇ ਬਸ ਆਸ ਇੰਗਲਿਸ਼ ਨਾਲ ਪਹਿਲੇ ਗਾਇਨ ਕਰਕੇ ਦੇਖਦੇ ਫਿਰ ਇਸ ਦੀਆਂ ਅਸਰਾਂ ਦੇਖਾਂਗੇ ਇਹ ਆਰਦਾਸ ਸੱਨ ਇਹ ਆਰਦਾਸ ਸੱਨ ਹਮਾਰੀ ਇਸਵਾਮੀ ਮਿਸ ਤਦਾਂ ਦੇਖ ਲਈ ਇਹ ਇਹ ਰੇ ਤੇ ਨੀ ਇਹ ਆ ਰ ਦਸ ਠੀਕ ਹੈ ਜੀ ਇਸ ਨੂੰ ਆ ਰ ਦਸ ਨੀ ਧਾ ਧਾ ਨੀ ਧਾ ਦਾ ਫਿਰ ਮ ਗ ਮਾਰੇ ਹਰੇ ਦਾਸ ਹਮਾਰੇ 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 ਰੇ ਰੇ ਨੀ ਧਾ ਹਮ ਹਰੀ ਈ ਠੀਕ ਹੈ ਫਿਰ ਸਵਾਮੀ ਸਵਾਮੀ ਧਾ ਦਾ ਸਵਾਮੀ ਫਿਰ ਮੇ ਸਰ ਮਾ ਤਿਵਰ ਰੇ ਤੇ ਸਾ ਵਿਸਰ ਨਹੀਂ ਨੀ ਗੋਮਲ ਤੇ ਸਾ ਇਹ ਮਦਰ ਸਬ ਤੱਕ ਵੀ ਜਾਏ ਨਹੀਂ ਫਿਰ ਸੁਖ ਗਾ ਗਾ ਸੁਖ ਫਿਰ ਦਾਤੇ ਵਿੱਚ ਕਾਫੀ ਸੁਰਾਂ ਲੱਗ ਰਹੇ ਹਨ ਦਾ ਵਾਸਤੇ ਹੀ 6 ਸੁਰਾਂ ਇਸ ਨੂੰ ਦੇਖਦੇ ਹਾਂ ਦਾ ਇਸ ਦੀਆਂ ਸੁਰਾਂ ਵਿੱਚ ਇੱਕ ਵਾਰ ਆਰਾਮ ਦੇਖਦੇ ਹਾਂ ਮਾ ਗ ਰੇ ਗ ਮਾ ਨੇ ਰੇ ਦਾਤੇ ਮਾ ਗ ਰੇ ਗ ਮਾਰੇ ਇਹ ਦਾ ਫਿਰ ਤੇ ਵਾਸਤੇ ਦਾਤੇ ਵਾਸਤੇ ਤੇ ਲਈ ਸਿਰਫ ਇੱਕੋ ਸੁਰ ਹੈ ਰੇ ਉੱਪਰ ਲਿਖੀਆਂ ਸੁਰਾਂ ਆਪ ਨੂੰ ਜ਼ਿਆਦਾ ਦਿੱਕਤ ਨਹੀਂ ਹੋਏਗੀ ਅਗਲੀ ਪੰਕਤੀ ਦੇਖਦੇ ਹਾਂ ਤੂੰ ਅਥਾ ਅਪਾਰ ਅਤ ਉੱਚਾ ਕੋਈ ਅਵਰਣਾ ਤੇਰੀ ਪਾਤੇ ਤੂੰ ਅਥਾ ਅਪਾਰ ਅਤ ਉੱਚਾ ਤੂ ਵਾਸਤੇ ਮਾਤੀ ਵਰ ਕਲਾ ਫਿਰ ਅਥਾਹ ਇਸ ਨੂੰ ਦੇਖਦੇ ਆ ਇਸ ਵਿੱਚ ਕਾਫੀ ਸੁਰਾਂ ਲੱਗ ਰਹੀਆਂ ਹਨ ਅਥਾਹ ਪਹਿਲੇ ਇਦਾਂ ਦੇਖਦੇ ਆ ਮਾਤੀ ਵਰ ਫਿਰ ਪਾਧਾ ਪਾਮਾ ਇਕੱਠਾ ਹੋ ਜਾਏਗਾ ਪਾਧ ਪ ਮਾਤੀ ਵਰ ਅਥਾ ਹੋ ਗਿਆ ਹੁਣ ਅਥਾਹ ਫਿਰ ਆਵਾਸੇ ਮਤੀ ਵਰ ਫਿਰ ਅਰਥਾ ਥੜ ਅਥਾ ਅ ਅ ਉਸੇ ਲਾਗੇ ਤੱਕ ਲੱਗ ਜਾਣੀ ਹੈ ਗ ਅ ਸ ਰ ਨਾਲ ਵਜੇ ਅਥਾ ਪਰਪ ਅਥਾ ਠੀਕ ਹੈ ਫਿਰ ਆਪਾਰ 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 ਕਠਾ ਰੇ ਮਾ ਤਿਵਰ ਆਪਾਰ ਫਿਰ ਅਤ ਅਤ ਵਾਸਤੇ ਮਾ ਤਿਵਰ ਆਪਾਰ ਅਤ ਠੀਕ ਹੈ ਜੀ ਉ ਚਾ ਪਧ ਪਮ ਕਠਾ ਵਜੇਗਾ ਮਾਤੀ ਵਰ ਫਿਰ ਉ ਚਾ ਚਾ ਵਾਸਤੇ ਮਾਤੀ ਵਰ ਉ ਚਾ ਠੀਕ ਹੈ ਜੀ ਫਿਰ ਕੋਈ ਅਵਰ ਕੋਈ ਆਵਰ ਮਾਤੀ ਵਰ ਤੇ ਮਾਗਾਰੇ ਕਠਾ ਵਜੇਗਾ ਮਾਤੀ ਵਰ ਹੀ ਉਸ ਵਿੱਚ ਕੋਈ ਪਾਵਰ ਫਿਰ ਤੇਰੀ ਨਾ ਵਾਸਤੇ ਨੀ मदर सब तक बिच है फिर सा तेरी ठीक है जा? पाते पाते वास्ते पा मा तिवर धा पा कट्ठा हो जाएगा पहले ते गा रे ठीक है ਅਜਾਣ ਅੰਤਰਾ ਦੇਖਦੇ ਹਾਂ ਤੇਰਾ ਪਾਣਾ ਤੂੰ ਹੈ ਮਨਾਏ ਜਿਸ ਨੂੰ ਹੋ ਹੈ ਦਿਆਲਾ ਸੋ ਆਪਾਂ ਪਹਿਲਾਂ ਗਾਇਨ ਕਰਕੇ ਦੇਖਦੇ ਹਾਂ ਤੇਰਾ ਪਾਣਾ ਤੂੰ ਹੈ ਮਨਾਏ ਜਿਸ ਨੂੰ ਹੋ ਹੈ ਦਿਆਲਾ ਠੀਕ ਹੈ ਹੁਣ ਇਸ ਨੂੰ ਦੇਖਦੇ ਹਾਂ ਤੇਰਾ ਤੇਰਾ ਮਾਂਤੀ ਵਰ ਦੋ ਵਾਰੀ ਫਿਰ ਪਾਣਾ ਪਾਣਾ ਮ ਪਾਧਾ ਪਾਮਾ ਕਠਾ ਵਜੇਗਾ ਮਾਂਤੀ ਵਰ ਹੈ ਫਿਰ ਪਾਣਾ ਪਹਿਲੇ 4 ਘੱਟੇ ਵਜਾ ਕੇ ਫਿਰ ਨਾ ਵਾਸਤੇ ਮਾਂਤੀ ਵਰ ਵਜੇਗਾ ਪਾਣਾ ਠੀਕ ਹੈ ਜੀ ਪਾਣਾ ਗਾ ਰੇ ਉਸ ਤੋਂ ਬਾਅਦ ਕੁਸਨ ਆ ਬਿਓਣਾ ਪਾ ਨਾ ਠੀਕ ਤੂੰ ਹੈ ਮਾਂ ਤੀਰ ਦੋਵਰੀ ਤੂੰ ਹੈ ਮਨਾਏ ਤੇ ਮਨਾਏ ਦੋ ਪਾ ਕਰਦੇ ਤੇ ਮਾ ਪਧ ਪ ਮ ਕਠਾ ਵਜੇਗਾ ਉੱਪਰ ਲਿਖਿਆ ਨਸਰ ਆਪ ਦੇਖ ਸਕਦੇ ਫਿਰ ਮਾ ਕੱਲਾ ਵਜੇਗਾ ਉਸ ਤੋਂ ਬਾਅਦ ਦੋ ਪਾ ਆ ਗਿਆ ਮਨਾ ਏ ਠੀਕ ਹੈ ਜਿਸ ਨੂੰ ਨੀ ਕੋਮਲ ਦੋਵਰੇ ਜਿਸ ਨੂੰ ਜਿਸ ਨੂੰ ਹੋ ਹੈ ਹੋ ਹੈ ਧ ਪ ਹੋ ਹੈ ਫਿਰ ਦਯਾਲਾ ਦਯਾਲਾ ਪ ਧ ਦ ਦ ਦਯਾਲਾ ਦਯਾਲਾ ਪਧ ਪਮ ਅਖਰ ਇਕੱਠਾ ਬਜੋਣਾ ਦਿਆਨਾ ਠੀਕ ਹੈ ਜੀ ਦਿਆਨਾ ਆਯੰਤਰ ਦੀ ਅਗਲੀ ਪੰਕਤੀ ਦੇਖਣ ਸਾਈ ਭਗਤ ਜੋ ਤੁਧ ਭਾਵੈ ਤੂੰ ਸਰਬ ਜੀਆ ਪ੍ਰਤਪਾਲਾ ਸੋ ਇਸ ਨੂੰ ਗਾਇਨ ਕਰਕੇ ਦੇਖਦੇ ਹਾਂ ਫਿਰ ਸੁਰਾਂ ਦੇਖਾਂਗੇ ਸਾਈ ਪਗਤ ਜੋ ਤੁਦ ਪਾਵੇਂ ਤੁਸਰੁ ਮੁਜੀਆ ਤਿਤ ਪਾਲਾ ਜਿਵੇਂ ਸੁਰਾਂ ਦੇਖਦੇ ਸਾਈ ਪਹਿਲੇ ਸਾਈ ਪਗਤ ਦਾ ਦੇਖਦੇ ਸਾਈ ਰੇ ਰੇ ਸਾਈ ਫਿਰ ਇਸ ਵਿੱਚ ਗਤਨੋਂ ਸੇ 10 ਭਾਗ ਕੀਤਾ ਹੈ ਤੇ ਇਸ ਨੂੰ ਪਹਿਲੇ ਭਾਗ ਵਿੱਚ ਹੈ ਪਗ ਫਿਰ ਤ ਤੁਸੀਂ ਇਹਦੀਆਂ 6 ਸੁਨਾ ਇਕੱਠੀਆਂ ਉਹ ਜਿਹੜੀਆਂ ਪਹਿਲੇ ਪਗ ਤ ਤ ਠੀਕ ਹੈ ਸਾ ਸਾ ਰੇ ਸਾ ਰੇ ਸਾ ਧ ਪਹਿਲੇ ਇਕੱਠਾ ਹੋ ਜਾਏਗਾ ਪਗ ਤ ਤ ਤ ਵਾਸਤੇ ਸਾਤ ਆਰ ਸਬ ਤੱਕ ਤੇ ਧਾ ਤੇ ਉਸ ਤੋਂ ਬਾਅਦ ਫਿਰ ਜੋ ਤੁਦ ਭਾਵੈ ਇਹਦੇ ਵੀ ਬਿਲਕੁਲ ਸੇਮ ਹੀ ਸੁਰ ਹਨ ਸਿਰਫ ਥੋੜਾ ਜਿਹਾ ਮਾਮੂਲੀ ਫਰਕ ਹੈ ਜੋ ਤੁਦ ਰੇ ਤਾਰ ਸਬ ਤੱਕ ਵੀ ਜੋ ਤੁਦ ਪਹਿਲੇ ਰੇ ਇਕੱਲਾ ਵਜੇਗਾ ਫਿਰ ਦੋ ਵਾਰ ਇਕੱਠਾ ਜੋ ਤੁਦ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਸੇਮ ਸੁਰ ਹਨ ਭਾਵੈ ਸਾਰੇ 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 ਸਾਦਾ ਫਿਰ ਸਾ ਫਿਰ ਧਾ ਪਾ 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 ਫਿਰ ਤੂੰ ਸਰਬ ਜੀਆ ਪ੍ਰਤ ਪਾਲਾ ਹੁਣ ਤੂੰ ਵਾਸਤੇ ਨੀ ਕੋਮਲ ਤੂੰ ਫਿਰ ਸਰਬ ਕਠਾ ਵਜੇਗਾ ਤੈਨ ਮਰੀ ਨੀ ਤੂ ਸਰਬ ਫਿਰ ਜੀਆ ਜੀਆ ਵਾਸਤੇ ਜੀਆ ਵਾਸਤੇ ਨੀਨੀ ਧਪ ਧ ਕਠਾ ਵਜੇਗਾ ਨੀ ਕੋਮਲ ਹੈ ਜੀਆ ਠੀਕ ਹੈ ਜੀ ਪ੍ਰਤ ਮਾਤੀ ਵਰਪ ਪ੍ਰਤ ਪਾਲਾ ਠੀਕ ਹੈ ਜੀ ਉਸ ਤੋਂ ਬਾਅਦ ਤੂ ਸਰ ਤੂੰ ਸਰਬ ਜੀਆ ਪ੍ਰਤ ਪਾਲਾ ਇਸ ਨੂੰ ਫਿਰ ਦੁਬਾਰਾ ਬੋਲਣਾ ਤੂੰ ਸਰਬ ਜੀਆ ਰਤਪਾਹਾ ਠੀਕ ਹੈ ਇਸ ਨੂੰ ਅਨਸਰਾਂ ਦੇਖਦੇ ਤੂੰ ਤੂੰ ਵਾਸਤੇ ਮਾਤੀ ਵਰ ਫਿਰ ਸਰਬ ਵਾਸਤੇ ਇਕੱਠੀਆਂ ਤਿੰਨ ਸੁਰਾਂ ਸਰਬ ਮਾਤੀ ਵਰ ਗਾ ਰੇ ਤੂੰ ਸਰਬ ਜੀਆ ਜੀਆ ਨੀ ਕੋਮਲ ਸੌਰੀ ਨੀ ਮਧਰ ਸਬਤ ਕਿਹច ਹੈ ਤੇ ਸਾ ਜੀਆ ਪ੍ਰਤ ਪ੍ਰਤ ਗਾ ਗ ਕਠਾ ਵਜੇਗਾ ਪਾ ਲਾ ਮ ਮ ਗ ਰੇ ਫਿਰ ਗਾ ਮ ਰੇ ਕਠਾ ਵਜੇਗਾ ਪਾ ਲਾ सो so, आप इस ऊपर सब सुरं लिखिया हैं न? आप उतु तो देख के आपन आसानी ना समझ आएगा सो इत टोरियल की समाप्ति होंगी है सो so, आप सब सत्संग बहुत बहुत धन्यवाद जो आप इस चैनल सपोर्ट कर रहे हो काफ़ी सारे आपने लाइक्स कर दे हो सब्सक्राइब कर रहे हो ਅਤੇ ਸਾਥੀ ਸਾਧ ਅਸੀਂ ਸ੍ਰੀ ਬਖਸ਼ਦੇਵ ਰਾਣਾ ਸਾਧ ਸਿੰਘ ਜੀ ਦੇ ਉਸ ਜਣ ਅਸੀਸੜੀ ਜੋ ਉਹ ਵੇ ਸਾਫ ਸੇ ਮਿਲ ਕਿਉਂਕਿ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਸਾਧ ਸੰਗਤ ਦੀਆਂ ਅਸੀਸਾਂ ਮਿਲਦੀਆਂ ਰਹਿਣੀਆਂ ਤਾਂ ਪਰਮੇਸ਼ਰ ਕਿਰਪਾ ਕਰੇਗਾ ਉਦਮ ਤਾਂ ਆਪ ਹੀ ਕਰਨਾ ਹੈ ਪਰ ਅਸੀਸਾਂ ਵੀ ਪਰਮੇਸ਼ਰ ਦੇ ਘਰ ਕਬੂਲ ਹੁੰਦੀਆਂ ਹਨ ਸੋ ਅਸੀਂ ਜ਼ਰੂਰ ਬਖਸ਼ਨੀ ਸਾਧ ਸੰਗਤ ਦੇ ਅੱਜ ਤੱਕ ਹੀ ਟਿਊਟੋਰੀਅਲ ਇਸ ਮਾਪੀ ਹੁੰਦੀ ਹੈ ਸੋ ਕੋਈ ਵੀ ਆਪ ਨੂੰ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ ਆਪ ਨੂੰ ਕੁਝ ਨਾ ਪਾਰਟ ਰਿਕਾਰਡਿੰਗ ਕਰਕੇ ਭੇਜਤਾ ਜਾਏਗਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ